ਦੇਖੋ ਬੱਚੇ, ਇਹਦੇ ਵਿੱਚ ਆਪਾਂ ਸਿੰਪਲੀਫਾਈ ਕਰਨਾ ਆ। ਜਿਵੇਂ ਆਪਣੇ ਕੋਲ ਫਸਟ ਆਪਾਂ ਇਹਨਾਂ ਨੂੰ ਅੰਡਰ ਰੂਟਸ ਦੇ ਵਿੱਚੋਂ ਖੋਲ੍ਹਣਾ ਆ, ਠੀਕ ਹੈ? ਆਪਾਂ ਨੂੰ ਜਮਾ ਸਿੰਪਲ ਕਰਕੇ ਲਿਖਣਾ ਆ। ਜਿਵੇਂ ਫਸਟ ਆਪਾਂ ਇਹਨੂੰ ਸੋਲਵ ਕਰਦੇ ਹਾਂ, ਜ਼ੀਰੋ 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 ਪੁਆਇੰਟ ਨਾਈਨ। ਹੁਣ ਆਪਾਂ ਨੂੰ ਕਿੱਦਾਂ ਸੋਲਵ ਕਰਾਂਗੇ? ਆਪਾਂ ਕੀ ਕਰਨਾ, ਜਿਵੇਂ ਆਪਣੇ ਕੋਲ ਨਾਈਨ ਆ, ਹੈ ਨਾ, ਕੋਈ ਵੀ ਡਿਜਿਟ ਆਪਣੇ ਪਿੱਛੇ ਜ਼ੀਰੋ ਤੋਂ ਬਾਅਦ 'ਚ ਆਉਣਾ। ਆਪਣੇ ਕੋਲ ਜਿਵੇਂ ਲਾਸਟ 'ਤੇ ਨਾਈਨ ਆ, ਹੈ ਨਾ, ਬਾਕੀ ਤਾਂ ਸਾਰੀਆਂ ਜ਼ੀਰੋਜ਼ ਆ। ਆਪਾਂ ਕੀ ਕਰਾਂਗੇ? ਨਾਈਨ ਲਿਖ ਲੈਣਾ ਆ। ਹੁਣ ਦੇਖੋ, ਪੁਆਇੰਟ ਤੋਂ ਬਾਅਦ ਕਿੰਨੇ ਅੱਖਰ ਨੇ ਆਪਣੇ ਕੋਲੇ? ਇੱਕ, ਦੋ, ਤਿੰਨ, ਚਾਰ। ਜੇ ਆਪਾਂ ਪੁਆਇੰਟ ਉਡਾ ਦਿੰਦੇ ਹੁੰਦੇ ਹਾਂ, ਮਤਲਬ ਕਿ ਹਟਾ ਦਿੰਦੇ ਹੁੰਦੇ ਹਾਂ, ਆਪਾਂ ਕੀ ਕਰਦੇ ਹੁੰਦੇ ਹਾਂ? ਨੀਚੇ ਆਪਾਂ ਲਾਈਨ ਮਾਰ ਕੇ ਆਪਾਂ ਲਿਖਦੇ ਹੁੰਦੇ ਹਾਂ ਨਾ, ਜੇ ਆਪਾਂ ਡੈਸੀਮਲਸ ਦੇ ਵਿੱਚ ਦੂਸਰਾ ਕਨਵਰਟ ਕਰਦੇ ਹੁੰਦੇ ਹਾਂ, ਆਪਾਂ ਇੱਦਾਂ ਲਿਖਦੇ ਹੁੰਦੇ ਹਾਂ ਨਾ। ਤਾਂ ਇਹਦੇ ਵਿੱਚ ਆਪਣੇ ਕੋਲੇ ਅੰਡਰ ਰੂਟ ਸੀਗਾ, ਆਪਾਂ ਇਹਦੇ ਉੱਤੇ ਵੀ ਅੰਡਰ ਰੂਟ ਪਾਵਾਂਗੇ ਅਤੇ ਇਹਦੇ ਉੱਤੇ ਵੀ ਅੰਡਰ ਰੂਟ ਪਾਵਾਂਗੇ। ਹੁਣ ਆਪਾਂ ਅੰਡਰ ਰੂਟ ਖੋਲ੍ਹਦੇ ਹਾਂ। ਹੁਣ ਨਾਈਨ ਹੈ, ਇਹ ਕਿਹਦਾ ਸਕੁਏਅਰ ਆ? ਇਹ ਆਪਣੇ ਕੋਲ ਥ੍ਰੀ ਦਾ ਸਕੁਏਅਰ ਆ ਜਾਂਦਾ ਆ, ਠੀਕ ਹੈ? ਅਤੇ ਆਹ ਕਿਹਦਾ ਸਕੁਏਅਰ ਆ ਜਾਂਦਾ ਆਪਣੇ ਕੋਲੇ? ਹੰਡਰਡ ਦਾ। ਹੁਣ ਇਹ ਆਪਣੇ ਕੋਲ ਪ੍ਰੋਪਰ ਖੁੱਲ੍ਹ ਗਏ, ਓਕੇ। ਹੁਣ ਜਦੋਂ ਆਪਾਂ ਇਹਨਾਂ ਨੂੰ ਮਤਲਬ ਕਿ ਆਪਾਂ ਪੁਆਇੰਟ ਤੋਂ ਲਿਖਣਾ ਆ, ਆਪਾਂ ਕਿਵੇਂ ਲਿਖਾਂਗੇ? ਜਿਵੇਂ ਥ੍ਰੀ ਆ, ਕਿੰਨੇ ਆ ਨੀਚੇ? ਦੋ ਜ਼ੀਰੋਜ਼ ਲਾਤੀਆਂ ਆਪਾਂ, ਕਿਉਂਕਿ ਦੋ ਜ਼ੀਰੋਜ਼ ਹੁੰਦੀਆਂ। ਇਸ ਤੋਂ ਬਾਅਦ ਹੁਣ ਆਪਾਂ ਪੁਆਇੰਟ ਲਾਉਣਾ। ਆਪਾਂ ਪੁਆਇੰਟ ਕਿੱਥੇ ਲਾਵਾਂਗੇ? ਆਪਣੇ ਸਟੇਟਮੈਂਟ ਦੇ ਵਿੱਚ ਕਿੰਨੇ ਅੱਖਰਾਂ ਬਾਅਦ ਪੁਆਇੰਟ ਲੱਗਿਆ ਹੋਇਆ? ਆਪਣੇ ਇਸ ਦੇ ਵਿੱਚ ਲੱਗਿਆ ਹੋਇਆ ਇੱਕ ਅੱਖਰ ਤੋਂ ਬਾਅਦ ਆਪਣੇ ਕੋਲ ਪੁਆਇੰਟ ਲੱਗਿਆ ਹੋਇਆ। ਸੇਮ ਆਪਾਂ ਇੱਥੇ ਕਰਾਂਗੇ, ਇੱਕ ਅੱਖਰ ਤੋਂ ਬਾਅਦ ਪੁਆਇੰਟ ਲਾਵਾਂਗੇ। ਇਹ ਆਪਣੇ ਕੋਲੇ ਸਿੰਪਲੀਫਾਈ ਹੋ ਗਿਆ ਆਪਣਾ ਫਸਟ, ਠੀਕ ਹੈ। ਹੁਣ ਆਪਾਂ ਇਹਨੂੰ ਸਿੰਪਲੀਫਾਈ ਕਰਦੇ ਹਾਂ। Zero point zero zero twenty five, same twenty five ਲਿਖਾਂਗੇ। ਆਪਣੇ ਕੋਲੇ ਪ੍ਰੋਪਰ ਜਿਹੜਾ ਹੈਗਾ ਗਾ ਡਿਜਿਟ ਹੈ, ਠੀਕ ਹੈ। ਇਸ ਤੋਂ ਬਾਅਦ ਫਿਰ ਪੁਆਇੰਟ ਤੋਂ ਬਾਅਦ ਕਿੰਨੇ ਅੱਖਰ ਰਹਿ ਗਏ ਨੇ ਆਪਣੇ ਕੋਲੇ? One two three four, one two three four, ਮਤਲਬ ਟੈਨ ਥਾਊਸੈਂਡ। ਇਹਨੂੰ ਆਪਾਂ ਕਾਹਦੇ ਵਿੱਚ ਲਵਾਂਗੇ? ਰੂਟ ਦੇ ਵਿੱਚ। ਇਹ ਆਪਣੇ ਕੋਲੇ ਥਾਊਸੈਂਡ ਟੈਨ ਥਾਊਸੈਂਡ ਹੈ, ਇਹ ਵੀ ਟੈਨ ਥਾਊਸੈਂਡ ਹੈ। ਜੇ ਆਪਾਂ ਦੇਖੀਏ, ਪੁਆਇੰਟ ਤੋਂ ਬਾਅਦ ਆਪਣੇ ਕੋਲ ਜਿੰਨੇ ਵੀ ਅੱਖਰ ਹੁੰਦੇ ਆ, ਆਪਾਂ ਨੀਚੇ ਓਨੀਆਂ ਜ਼ੀਰੋਜ਼ ਲਾਉਣੇ ਹੁੰਦੇ ਆ, ਓਕੇ। ਇਸ ਤੋਂ ਬਾਅਦ ਇਸ ਦਾ ਟਵੰਟੀ ਫਾਈਵ ਕਿਹਦਾ ਰੂਟ ਆ ਆਪਣੇ ਕੋਲ? ਫਾਈਵ ਦਾ। ਇਹ ਸੇਮ ਹੰਡਰਡ ਦਾ। ਸੇਮ ਆਪਾਂ ਲਿਖਦੇ ਹਾਂ ਫਾਈਵ। ਜੇ ਆਪਾਂ ਨੂੰ ਪੁਆਇੰਟ ਜ਼ੀਰੋ ਮੂਹਰੇ ਲਾਵਾਂਗੇ, ਕਿੰਨੇ ਅੱਖਰਾਂ ਬਾਅਦ ਲੱਗੂਗੀ? ਸੇਮ ਇੱਕ ਤੋਂ ਬਾਅਦ, ਇੱਕ ਤੋਂ ਬਾਅਦ ਸੇਮ ਆ ਵਾਲਾ ਆ। ਇਹ ਵੀ ਆਪਣੇ ਕੋਲ ਜਿਵੇਂ ਫਸਟ ਆਪਾਂ ਸੋਲਵ ਕੀਤਾ, ਇਹ ਵੀ ਉੱਦਾਂ ਹੀ ਹੋਊਗਾ, ਠੀਕ ਹੈ। ਇਹਦੇ ਵਿੱਚ ਇਹ ਆਪਣਾ ਕਿੰਨਾ ਆਊਗਾ? ਜ਼ੀਰੋ ਪੁਆਇੰਟ ਜ਼ੀਰੋ ਟੂ ਆਊਗਾ ਇਹ ਆਪਣੇ ਕੋਲ, ਓਕੇ। ਇਹ ਹੋ ਗਿਆ ਆਪਣੇ ਕੋਲੇ। ਇਹ ਆਪਣੇ ਕੋਲੇ ਇਸ ਦਾ ਦਾ under root zero point zero zero four.
ਓਕੇ, ਹੁਣ ਆਪਾਂ ਜਿਵੇਂ ਆ ਸਟੇਟਮੈਂਟ ਦੇ ਵਿੱਚ ਸਟੇਟਮੈਂਟ ਦਿੱਤੀ ਹੋਈ, ਆਪਾਂ ਇਹਦੇ ਵਿੱਚ ਉੱਦਾਂ ਹੀ ਫਿਲ ਕਰ ਲੈਣੀ ਹੈ, ਜਿੰਨੀ ਵੀ ਆਪਣੀ ਸਿੰਪਲੀਫਾਈ, ਮਤਲਬ ਉਹਨੂੰ ਸਿੰਪਲ ਕਰਕੇ ਲਿਖਿਆ। ਜਿਵੇਂ ਫਸਟ ਹੈ zero point zero zero three plus ਇਹਦਾ ਕਿਹੜਾ ਸੀਗਾ, this one, zero point zero five upon ਇਹਦਾ, ਇਹ ਆਪਣੇ ਕੋਲ ਆ ਗਿਆ this one, zero point zero two। ਹੁਣ ਆਪਾਂ ਜਸਟ ਇਹਨਾਂ ਦੀ ਐਡ ਕਰਨੀ ਆ। ਜਦੋਂ ਆਪਣੇ ਕੋਲ ਐਡ ਕਰਦੇ ਆ, ਆਪਣੇ ਕੋਲ ਫਸਟ ਆਉਂਦਾ zero point zero eight upon zero point zero two। ਠੀਕ ਹੈ, ਜੇ ਆਪਾਂ ਦੇਖੀਏ ਟੂ ਦੇ ਟੇਬਲ ਦੇ ਵਿੱਚ ਅੱਠ ਕਿੰਨੇ ਤੇ ਆਉਂਦਾ? ਚਾਰ ਦੇ ਉੱਤੇ ਆਉਂਦਾ ਹੈ। ਜਸਟ ਚਾਰ ਆ ਜਾਊਗਾ ਆਨਸਰ। ਜੇ ਆਪਾਂ ਜ਼ੀਰੋ ਲਾਉਣੀ ਹੋਵੇ, ਉਹ ਵੀ ਲਾ ਸਕਦੇ, ਬਟ ਆਪਣੇ ਕੋਲ ਆਨਸਰ ਚਾਰ ਲਿਖ ਸਕਦੇ ਹਾਂ ਆਪਾਂ ਇਹਨੂੰ।